Tatt Gurmat Gyan YouTube channel ਨੂੰ ਵੇਖਣ ਸੁਣਨ ਵਾਲੇ ਵੀਰੋ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲਾ ਵਿਸ਼ਾ ਤੁਹਾਡੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ, ਪੱਗ ਦੀ ਲਾਜ। ਮੁਗਲਾਂ ਦਾ ਰਾਜ ਭਾਰਤ ਵਿੱਚ ਪੱਕੇ ਪੈਰੀਂ ਅਕਰ ਅਕਬਰ ਦੀ ਸਿਆਣਪ ਨਾਲ ਹੋਇਆ ਸੀ। ਬਹੁਤ ਲੰਮੇ ਸਮੇਂ ਦੇ ਜ਼ੋਰ ਜ਼ੁਲਮ ਤੋਂ ਮਗਰੋਂ ਮਾਨੋ ਠੰਡੀ ਹਵਾ ਦਾ ਬੁੱਲਾ ਆਇਆ ਸੀ। ਹਿੰਦੂ ਸਮਾਜ ਨੂੰ ਥੋੜ੍ਹੀਆਂ ਜਿੰਨੀਆਂ ਰਿਆਇਤਾਂ ਦੇ ਕੇ ਉਸਨੇ ਆਪਣੇ ਹਮਾਇਤੀ ਬਣਾ ਲਿਆ। ਉਸਨੇ ਜਰਾ ਢਿੱਲਾ ਹੋਣ ਦੀ ਦੇਰ ਸੀ ਕਿ ਲੋਕੀ ਆਪਣੀਆਂ ਜਵਾਨ ਬੇਟੀਆਂ ਦੇ ਡੋਲੇ ਆਪਣੇ ਹੀ ਮੋਢਿਆਂ 'ਤੇ ਚੁੱਕ ਕੇ ਅਕਬਰ ਦੇ ਮਹਿਲਾਂ ਵਿੱਚ ਪਹੁੰਚਾਉਣ ਲੱਗ ਪਏ। ਬਹੁਤ ਸਾਰੇ ਹਿੰਦੂ ਰਾਜਿਆਂ ਨੇ ਨਗਦ ਧਨ ਦੌਲਤ ਵੀ ਦਿੱਤੀ, ਸਾਲਾਨਾ ਲਗਾਨ ਦੇਣਾ ਵੀ ਮੰਨਿਆ ਅਤੇ ਧੀਆਂ ਦੇ ਡੋਲੇ ਵੀ ਦਿੱਤੇ। ਇਸ ਨੂੰ ਅਕਬਰ ਨਾਲ ਉਹ ਰਿਸ਼ਤੇਦਾਰੀ ਮੰਨਦੇ ਸਨ, ਰਿਸ਼ਤੇਦਾਰ ਕਹਿੰਦੇ ਸਨ, ਅਕਬਰ ਸਾਡਾ ਰਿਸ਼ਤੇਦਾਰ ਹੈ। ਇੱਕ ਪਾਸੇ ਅਕਬਰ ਪਿਆਰ ਨਾਲ ਲੋਕਾਂ ਦਾ ਮਨ ਜਿੱਤ ਰਿਹਾ ਸੀ, ਦੂਜੇ ਪਾਸੇ ਆਕੜਖਾਨਾਂ ਦੀ ਆਕੜ ਵੀ ਭੰਨ ਰਿਹਾ ਸੀ। ਚਿਤੌੜ ਦਾ ਰਾਜਾ ਸੀ ਉਦੋਂ ਉਦੈ ਸਿੰਘ। ਰਾਣਾ ਉਦੈ ਸਿੰਘ ਨੂੰ ਇਸ ਗੱਲ ਦਾ ਮਾਣ ਸੀ ਕਿ ਮੇਰੇ ਕੋਲ ਅਜਿਹਾ ਮਜ਼ਬੂਤ ਕਿਲ੍ਹਾ ਹੈ ਕਿ ਅਕਬਰ ਦੀ ਫੌਜ ਇਸ ਕਿਲ੍ਹੇ ਨੂੰ ਕਦੀ ਤੋੜ ਨਹੀਂ ਸਕੇਗੀ। ਮੈਂ ਭਾਵੇਂ ਸਾਲਾਂ ਬੱਧੀ ਅੰਦਰ ਬੈਠਾ ਲੜਦਾ ਰਹਾਂ, ਮੇਰੇ ਵਾਸਤੇ ਕੋਈ ਮੁਸ਼ਕਲ ਨਹੀਂ, ਮੁਸ਼ਕਲ ਹੋਵੇਗੀ ਤਾਂ ਬਾਹਰ ਦੀ ਫੌਜ ਵਾਸਤੇ। ਇਸੇ ਹੰਕਾਰ ਕਾਰਨ ਇਹ ਅਕਬਰ ਨੂੰ ਟੈਕਸ ਦੇਣ ਤੋਂ ਇਨਕਾਰੀ ਹੋ ਗਿਆ। ਅਕਬਰ ਨੇ ਆਪਣੇ ਤਜਰਬੇਕਾਰ ਜਰਨੈਲ ਨੂੰ ਸਾਰੀ ਫੌਜ ਦੇ ਕੇ ਕਿਲ੍ਹੇ ਨੂੰ ਜਿੱਤ ਲੈਣ ਵਾਸਤੇ ਭੇਜ ਦਿੱਤਾ। ਛੋਟੀਆਂ-ਮੋਟੀਆਂ ਝੜਪਾਂ ਹੋਈਆਂ, ਘੇਰਾ ਪਿਆ ਰਿਹਾ, ਲੜਾਈ ਲੰਮੀ ਹੁੰਦੀ ਗਈ। ਅਕਬਰ ਦੇ ਫੌਜੀਆਂ ਨੇ ਕਿਲ੍ਹੇ ਦੀਆਂ ਕੰਧਾਂ ਵਿੱਚ ਪਾੜ ਪਾ ਲਿਆ। ਜਦੋਂ ਬਾਹਰਲੀ ਫੌਜ ਤੇਜ਼ੀ ਨਾਲ ਕਿਲ੍ਹੇ ਵਿੱਚ ਵੜਨ ਲੱਗੀ ਤਾਂ ਰਾਜਾ ਉਦੈ ਸਿੰਘ ਕੁਝ ਇਤਬਾਰੀ ਬੰਦਿਆਂ ਨੂੰ ਨਾਲ ਲੈ ਕੇ ਗੁਪਤ ਰਸਤੇ ਰਾਹੀਂ ਕਿਲ੍ਹੇ ਵਿੱਚੋਂ ਦੌੜ ਗਿਆ। ਰਾਜੇ ਦੇ ਭੱਜ ਜਾਣ 'ਤੇ ਦੋ ਸਰਦਾਰਾਂ ਨੇ ਦੁਸ਼ਮਣਾਂ ਨਾਲ ਹਿੱਕ ਤਾਣ ਕੇ ਸੂਰਮਗਤੀ ਦੀ ਸਿਖਰ ਛੋਹੀ ਤੇ ਆਖਰੀ ਦਮ ਤੱਕ ਲੜੇ। ਦੁਸ਼ਮਣਾਂ ਦਾ ਭਾਰੀ ਨੁਕਸਾਨ ਕਰਕੇ ਜ਼ਿੰਦਗੀ ਲੇਖੇ ਲਾ ਗਏ। ਇਹ ਦੋਵੇਂ ਬਹਾਦਰ ਸਨ, ਜੈਮਲ ਅਤੇ ਫੱਤਾ। ਅਸਲ ਨਾਮ ਇਹਨਾਂ ਦਾ ਪੱਤੋ ਸੀ, ਜਿਨ੍ਹਾਂ ਦੀਆਂ ਵਾਰਾਂ ਅੱਜ ਤੱਕ ਗਾਈਆਂ ਜਾਂਦੀਆਂ ਨੇ। ਅਕਬਰ ਬਾਦਸ਼ਾਹ ਦੀ ਫੌਜ ਨੇ ਕਿਲ੍ਹੇ 'ਤੇ ਕਬਜ਼ਾ ਕਰ ਲਿਆ। ਰਾਜਾ ਉਦੈ ਸਿੰਘ ਜਾਨ ਬਚਾਉਂਦਾ ਜੰਗਲਾਂ ਵਿੱਚ ਚਲਾ ਗਿਆ। ਜੋ ਜੰਗਲੀ ਫਲ ਆਦਿਕ ਮਿਲਦੇ ਸਨ, ਉਹ ਖਾ ਕੇ ਆਪਣਾ ਗੁਜ਼ਾਰਾ ਕਰ ਰਿਹਾ ਸੀ। ਗਾਜਰ ਮੂਲੀ ਖਾ ਲਈ, ਕੋਈ ਜੰਗਲੀ ਜਾਨਵਰ ਕਾਬੂ ਆ ਗਿਆ ਤਾਂ ਉਸ ਦਾ ਸ਼ਿਕਾਰ ਕਰ ਲਿਆ, ਭੁੰਨ ਕੇ ਖਾ ਲਿਆ। ਦਸ ਪੰਦਰਾਂ ਜੀਆਂ ਦਾ ਇੱਕ ਜਥਾ ਜਿਹਾ ਦੁੱਖ ਅਤੇ ਭੁੱਖ ਸਹਿਣ ਕਰਦਾ ਹੋਇਆ ਦਿਨ ਕਟੀ ਕਰ ਰਿਹਾ ਸੀ। ਇੱਕ ਮਰਾਸੀ ਨੂੰ ਕਿਸੇ ਸੱਜਣ ਤੋਂ ਖਬਰ ਮਿਲੀ ਕਿ ਰਾਜਾ ਉਦੈ ਸਿੰਘ ਬਦਹਾਲੀ ਵਿੱਚ ਜੰਗਲੀ ਵਾਸ ਕਰ ਰਿਹਾ ਹੈ, ਦਿਨ ਕਟੀ ਕਰ ਰਿਹਾ ਹੈ।
ਉਸ ਜੰਗਲ ਵਿੱਚ ਕੁੱਲੀਆਂ ਬਣਾ ਕੇ ਟਿਕੇ ਹੋਏ ਨੇ ਰਾਣਾ ਦੇ ਉਸ ਸਾਥੀ। ਰਾਜ ਦਰਬਾਰ ਜਾ ਕੇ ਤੂੰ ਉਹਨਾਂ ਦਾ ਦਿਲ ਖੁਸ਼ ਕਰਦਾ ਸੈਂ, ਤੈਨੂੰ ਕਾਫੀ ਸਾਰਾ ਉਦੋਂ ਪੈਸਾ ਮਿਲਦਾ ਸੀ। ਹੁਣ ਵੀ ਤਾਂ ਉਹੀ ਰਾਜਾ ਹੈ, ਕੀ ਹੋਇਆ ਜੇ ਉਸ ਦਾ ਰਾਜ ਖੁੱਸ ਗਿਆ? ਪਿਛਲੇ ਕੀਤੇ ਉਪਕਾਰਾਂ ਨੂੰ ਯਾਦ ਕਰ ਮਰਾਸੀ, ਜਾ ਕੇ ਰਾਜੇ ਦਾ ਹਾਲ ਪੁੱਛ ਤੇ ਦੋ ਘੜੀਆਂ ਉਸ ਦਾ ਦੁੱਖ ਦਰਦ ਵੰਡਾ। ਕੋਈ ਲਤੀਫੇ ਜਾਂ ਕਵਿਤਾਵਾਂ ਸੁਣਾ ਕੇ ਉਸ ਦਾ ਗਮ ਕੁਝ ਘੱਟ ਕਰਨ ਦੀ ਕੋਸ਼ਿਸ਼ ਕਰ। ਹੋ ਸਕਦਾ ਕਦੀ ਫਿਰ ਰਾਜ ਭਾਗ ਪ੍ਰਾਪਤ ਹੋ ਜਾਵੇ। ਉਹ ਤੈਨੂੰ ਫਿਰ ਯਾਦ ਰੱਖੇਗਾ ਕਿ ਇਹ ਮਰਾਸੀ ਇਕੱਲਾ ਖੁਸ਼ੀਆਂ ਦੇ ਵਿੱਚ ਹੀ ਮੇਰੇ ਕੋਲੇ ਨਹੀਂ ਆਇਆ, ਬਲਕਿ ਗਮੀ ਦੇ ਵਿੱਚ ਵੀ ਮੇਰਾ ਸਾਥ ਨਿਭਾਉਂਦਾ ਰਿਹਾ। ਸਾਰੀ ਗੱਲਬਾਤ ਸੁਣ ਕੇ ਮਰਾਸੀ ਸਾਥੀਆਂ ਸਮੇਤ ਰਾਣਾ ਉਦੈ ਸਿੰਘ ਨੂੰ ਮਿਲਣ ਲਈ ਜੰਗਲਾਂ ਵੱਲ ਚੱਲ ਪਿਆ। ਦੱਸੇ ਗਏ ਟਿਕਾਣੇ ਵੱਲ ਤੁਰਦਾ ਹੋਇਆ ਆਖਰ ਰਾਣਾ ਜੀ ਕੋਲ ਪਹੁੰਚ ਗਿਆ। ਨਮਸਕਾਰ ਕੀਤੀ, ਪਿਆਰ ਤੇ ਹਮਦਰਦੀ ਵਾਲੀਆਂ ਗੱਲਾਂ ਕੀਤੀਆਂ, ਰਾਜੇ ਦੇ ਮਨੋਰੰਜਨ ਲਈ ਕੁਝ ਕਵਿਤਾਵਾਂ ਸੁਣਾਈਆਂ, ਕੁਝ ਲਤੀਫੇ ਸੁਣਾਏ। ਸਾਰਾ ਦਿਨ ਜੰਗਲ ਵਿੱਚ ਬਿਤਾ ਕੇ ਜਦੋਂ ਮਰਾਸੀ ਨੇ ਵਾਪਸ ਜਾਣ ਦੀ ਇੱਛਾ ਜ਼ਾਹਰ ਕੀਤੀ ਤਾਂ ਰਾਜਾ ਆਖਣ ਲੱਗਿਆ, ਵੀਰ ਮੇਰਿਆ, ਤੇਰਾ ਬਹੁਤ ਧੰਨਵਾਦ, ਤੂੰ ਮੈਨੂੰ ਅਜਿਹੇ ਮੰਦੇ ਹਾਲ ਵਿੱਚ ਵੀ ਯਾਦ ਰੱਖਿਆ ਹੈ, ਮੇਰਾ ਦੁੱਖ ਘੱਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਵਕਤ ਮੇਰੇ ਕੋਲ ਦੇਣ ਲਈ ਕੁਝ ਵੀ ਨਹੀਂ ਹੈ। ਕਈ ਦਿਨ ਫਿਰੇ ਤਾਂ ਮੈਂ ਤੇਰਾ ਕਦੀ ਦਿਨ ਫਿਰੇ ਮੈਂ ਤੇਰਾ ਪੂਰਾ ਖਿਆਲ ਰੱਖਾਂਗਾ। ਹੁਣ ਤਾਂ ਬਸ ਤਨ ਦੇ ਕੱਪੜੇ ਹੀ ਨੇ ਮੇਰੇ ਕੋਲ। ਮਰਾਸੀ ਆਖਣ ਲੱਗਾ, ਮਹਾਰਾਜ, ਭਾਵੇਂ ਪੁਰਾਣੀ ਹੀ ਸਹੀ, ਮੈਨੂੰ ਆਪਣੇ ਸਿਰ ਦੀ ਬੰਨ੍ਹੀ ਪੱਗ ਹੀ ਦੇ ਦਿਓ। ਮੈਂ ਵੀ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਫਖਰ ਨਾਲ ਕਹਿ ਸਕਾਂਗਾ ਕਿ ਮੈਨੂੰ ਰਾਣਾ ਉਦੈ ਸਿੰਘ ਨੇ ਦਸਤਾਰ ਦੇ ਕੇ ਨਿਵਾਜਿਆ ਸੀ। ਕਰੋ ਕਿਰਪਾ, ਸਿਰ 'ਤੇ ਬੰਨ੍ਹੀ ਪੱਗ ਮੈਨੂੰ ਦੇ ਦਿਓ। ਰਾਜੇ ਨੇ ਉਹੀ ਸਿਰ ਵਾਲੀ ਦਸਤਾਰ ਮਰਾਸੀ ਦੇ ਹਵਾਲੇ ਕਰਦਿਆਂ ਭਰੇ ਮਨ ਨਾਲ ਆਖਿਆ, ਮਰਾਸੀ ਭਾਈ, ਪੱਗ ਤਾਂ ਮੇਰੀ ਲੈ ਲਈ, ਵੇਖੀਂ ਕਿਤੇ ਹੁਣ ਇਹ ਪੱਗ ਕਿਸੇ ਦੇ ਪੈਰਾਂ 'ਤੇ ਨਾ ਟਿਕ ਜਾਵੇ। ਮੈਂ ਸਭ ਕੁਝ ਗਵਾ ਲਿਆ, ਜੰਗਲਾਂ ਵਿੱਚ ਮੰਦੇ ਹਾਲ ਦਿਨ ਕਟੀ ਕਰ ਰਿਹਾ ਹਾਂ। ਜੇ ਅਕਬਰ ਵਰਗੇ ਬਾਦਸ਼ਾਹ ਅੱਗੇ ਝੁਕ ਜਾਂਦਾ, ਪੱਗ ਪੈਰੀਂ ਰੱਖ ਦਿੰਦਾ ਤਾਂ ਰਾਜ ਸੁੱਖ ਭੋਗ ਸਕਦਾ ਸੀ। ਵੇਖੀਂ ਪੱਗ ਨੂੰ ਕਿਤੇ ਨੀਵੀਂ ਨਾ ਕਰ ਦਈਂ। ਮਰਾਸੀ ਸੱਤ ਬਚਨ ਆਖਦਾ ਨਮਸਕਾਰ ਕਰਕੇ ਵਾਪਸ ਚਲਾ ਗਿਆ। ਸਮਾਂ ਆਪਣੀ ਚਾਲ ਚੱਲਦਾ ਗਿਆ। ਰਾਜ ਦਰਬਾਰਾਂ ਵਿੱਚ ਆਉਣ ਜਾਣ ਕਰਕੇ ਮਰਾਸੀ ਨੂੰ ਬਹੁਤ ਸਾਰੇ ਸਰਕਾਰੀ ਅਫਸਰ ਤੇ ਅਮੀਰ ਲੋਕ ਜਾਣਦੇ ਸਨ। ਇਹ ਵੀ ਸਮੇਂ-ਸਮੇਂ ਸਾਰਿਆਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦਾ ਸੀ। ਇੱਕ ਵੇਰਾ ਇਸ ਮਰਾਸੀ ਨੂੰ ਅਕਬਰ ਦੇ ਦਰਬਾਰ ਵਿੱਚ ਜਾਣ ਦਾ ਮੌਕਾ ਮਿਲ ਗਿਆ। ਇਸ ਦੇ ਹੱਥ ਵਿੱਚ ਵੱਡੀ ਡਾਂਗ ਸੀ।
ਅਕਬਰ ਸਾਹਮਣੇ ਉੱਚੇ ਆਸਣ 'ਤੇ ਸਜਿਆ ਬੈਠਾ ਸੀ। ਬਾਕੀ ਸਰਕਾਰੀ ਅਫਸਰ ਤੇ ਹੋਰ ਵੱਡੇ ਲੋਕ ਆਪੋ ਆਪਣੀਆਂ ਥਾਵਾਂ 'ਤੇ ਬਿਰਾਜਮਾਨ ਸਨ। ਇਜਾਜ਼ਤ ਮਿਲਣ 'ਤੇ ਮਰਾਸੀ ਨੂੰ ਪਹਿਰੇਦਾਰ ਨੇ ਅੰਦਰ ਜਾਣ ਦਾ ਇਸ਼ਾਰਾ ਦੇ ਦਿੱਤਾ। ਮਰਾਸੀ ਅੰਦਰ ਪਹੁੰਚਿਆ। ਅਕਬਰ ਬਾਦਸ਼ਾਹ ਦੇ ਸਾਹਮਣੇ ਆਕੜ ਕੇ ਖਲੋ ਗਿਆ। ਜਦੋਂ ਸੇਵਾਦਾਰਾਂ ਨੇ ਕਿਹਾ, "ਮਰਾਸੀਆ, ਬਾਦਸ਼ਾਹ ਨੂੰ ਝੁੱਕ ਕੇ ਸਲਾਮ ਕਰ।" ਮਰਾਸੀ ਟੱਸ ਤੋਂ ਮਸ ਨਾ ਹੋਇਆ। ਮੋਢੇ ਤੋਂ ਹਲੂਣ ਕੇ ਇੱਕ ਸੇਵਾਦਾਰ ਨੇ ਸਖਤੀ ਨਾਲ ਆਖਿਆ, "ਮਰਾਸੀਆ, ਬਾਦਸ਼ਾਹ ਸਲਾਮਤ ਨੂੰ ਅਦਾਬ ਆਖੋ।" ਮਰਾਸੀ ਨੇ ਆਪਣੇ ਸਿਰ ਤੋਂ ਪੱਗ ਉਤਾਰੀ, ਆਪਣੀ ਸੋਟੀ ਉੱਤੇ ਟੰਗ ਲਈ, ਸੋਟੀ ਨੂੰ ਪਾਸੇ ਸਿੱਧੀ ਖੜ੍ਹੀ ਰੱਖ ਦਿੱਤਾ, ਕੰਧ ਦੇ ਨਾਲ ਲਾ ਦਿੱਤੀ। ਖੁਦ ਝੁਕਿਆ, ਨਮਸਕਾਰ ਕੀਤੀ। ਅਕਬਰ ਦਾ ਧਿਆਨ ਇਸ ਦੀਆਂ ਅਜੀਬ ਹਰਕਤਾਂ ਵੱਲ ਹੀ ਸੀ। ਅਕਬਰ ਨੇ ਪੁੱਛਿਆ, "ਮਰਾਸੀਆ, ਕੀ ਗੱਲ ਹੈ? ਪਹਿਲਾਂ ਅਦਾਬ ਨਹੀਂ ਆਖਿਆ, ਫਿਰ ਦਸਤਾਰ ਉਤਾਰ ਕੇ ਸੋਟੀ 'ਤੇ ਟੰਗ ਲਈ, ਇਹ ਸਾਰਾ ਕੀ ਮਾਜਰਾ ਹੈ?" ਮਰਾਸੀ ਹੱਥ ਜੋੜ ਕੇ ਬੋਲਿਆ, "ਮਹਾਰਾਜ, ਗੁਸਤਾਖੀ ਮੁਆਫ਼ ਕਰਨੀ, ਮੇਰਾ ਮਨ ਬੇਕਾਬੂ ਹੋ ਗਿਆ ਸੀ। ਜਦੋਂ ਇਹ ਦਸਤਾਰ ਮੇਰੇ ਸਿਰ 'ਤੇ ਹੁੰਦੀ ਹੈ, ਮੈਂ ਉਦੋਂ ਕਿਸੇ ਅੱਗੇ ਝੁਕ ਨਹੀਂ ਸਕਦਾ। ਜੇ ਕਿਤੇ ਝੁਕਣ ਲਈ ਮਜਬੂਰ ਹੋਣਾ ਪਵੇ ਤਾਂ ਪੱਗ ਸਿਰ ਤੋਂ ਉਤਾਰ ਕੇ ਇਹ ਡਾਂਗ ਤੇ ਸੋਟੀ 'ਤੇ ਟੰਗ ਲੈਂਦਾ ਹਾਂ। ਮੈਂ ਤਾਂ ਝੁਕ ਜਾਵਾਂ, ਗਰੀਬ ਬੰਦਾ ਹਾਂ, ਪਰ ਇਹ ਦਸਤਾਰ ਬਹੁਤ ਵੱਡੇ ਬੰਦੇ ਦੀ ਹੈ, ਬਹੁਤ ਉੱਚੀ ਹੈ। ਆਪਣੇ ਸਿਰ ਤੋਂ ਉਤਾਰ ਕੇ ਰਾਜਾ ਉਦੈ ਸਿੰਘ ਨੇ ਇਹ ਮੇਰੇ ਸਿਰ 'ਤੇ ਬੰਨ੍ਹਵਾਈ ਸੀ। ਨਾਲ ਹੀ ਆਖਿਆ ਸੀ ਕਿ ਇਸ ਨੂੰ ਕਦੀ ਨੀਵੀਂ ਨਾ ਹੋਣ ਦੇਵੀਂ। ਮੈਂ ਉਹਨਾਂ ਦੇ ਹੁਕਮ ਦੀ ਪਾਲਣਾ ਕਰ ਰਿਹਾ ਹਾਂ।" ਮਰਾਸੀ ਦੀ ਇਸ ਅਦਾ ਤੋਂ ਅਕਬਰ ਬਹੁਤ ਖੁਸ਼ ਹੋਇਆ। ਮਰਾਸੀ ਨੂੰ ਕੁਝ ਬਖਸ਼ੀਸ਼ ਦਿੰਦਿਆਂ ਆਖਣ ਲੱਗਾ, "ਮਰਾਸੀਆ, ਜਦੋਂ ਇੱਕ ਦਸਤਾਰ ਬਾਦਸ਼ਾਹ ਦੇ ਸੀਸ 'ਤੇ ਸਜੀ ਹੁੰਦੀ ਹੈ, ਤਦੋਂ ਉਸ ਦੀ ਸ਼ਾਨ ਹੋਰ ਹੁੰਦੀ ਹੈ। ਉਹੀ ਦਸਤਾਰ ਜਦੋਂ ਇੱਕ ਮਰਾਸੀ ਦੇ ਸਿਰ 'ਤੇ ਟਿਕ ਜਾਂਦੀ ਹੈ, ਉਸ ਦੀ ਸ਼ਾਨ ਤੇ ਅਦਬ ਲੱਖ ਯਤਨ ਕੀਤਿਆਂ ਵੀ ਉਤਨਾ ਉੱਚਾ ਨਹੀਂ ਰਹਿੰਦਾ, ਉਹ ਥੱਲੇ ਚਲਾ ਜਾਂਦਾ ਹੈ। ਕੱਪੜਾ ਤਾਂ ਸਾਰਿਆਂ ਹੀ ਜੁਲਾਹਿਆਂ ਦੇ ਘਰ ਬਣਦਾ ਹੈ। ਅਮੀਰ ਗਰੀਬ ਜੁਲਾਹਿਆਂ ਤੋਂ ਕੱਪੜਾ ਖਰੀਦ ਕੇ ਹੀ ਸਾਰੇ ਲੋਕ ਦਸਤਾਰਾਂ ਬੰਨ੍ਹਦੇ ਨੇ। ਜਿਹੋ ਜਿਹੀ ਸ਼ਖਸੀਅਤ ਦੇ ਸਿਰ 'ਤੇ ਦਸਤਾਰ ਸਜਦੀ ਹੈ, ਉਸੇ ਅਨੁਸਾਰ ਉਸ ਦਾ ਮਾਣ ਸਨਮਾਨ ਹੁੰਦਾ ਹੈ। ਰਾਣਾ ਉਦੈ ਸਿੰਘ ਨੂੰ ਸੁਨੇਹਾ ਦੇ ਦੇਵੀਂ ਕਿ ਤੇਰੀ ਪੱਗ ਉਤਰ ਚੁੱਕੀ ਹੈ। ਤੇਰੀ ਪੱਗ ਬੰਨ੍ਹ ਕੇ ਮਰਾਸੀ ਬਾਦਸ਼ਾਹ ਨਹੀਂ ਬਣਿਆ, ਸਗੋਂ ਉਦੈ ਸਿੰਘ ਭਿਖਾਰੀ ਬਣਿਆ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਹੈ। ਇਹਨਾਂ ਦਸਤਾਰਾਂ ਨੂੰ ਬਚਾਉਣ ਵਾਸਤੇ ਸਿਆਣਪ ਅਤੇ ਤਾਕਤ ਦੀ ਜ਼ਰੂਰਤ ਹੋਇਆ ਕਰਦੀ ਹੈ, ਵਰਨਾ ਦਸਤਾਰਾਂ ਸਿਰਾਂ ਤੋਂ ਉਤਰ ਹੀ ਜਾਇਆ ਕਰਦੀਆਂ ਨੇ। ਸਿਆਣਪ ਤੋਂ ਬਿਨਾਂ ਦਸਤਾਰਾਂ ਤਾਂ ਕੀ ਤਾਜ ਵੀ ਨਹੀਂ ਰਹਿੰਦੇ ਤੇ ਸਿਰ ਵੀ ਸਲਾਮਤ ਨਹੀਂ ਰਹਿੰਦੇ। ਮਰਾਸੀ ਨਿੰਮੋ ਝੂਣਾ ਜਿਹਾ ਹੋਇਆ ਬਾਹਰ ਆ ਗਿਆ। ਗੁਰੂ ਪਿਆਰ ਵਾਲਿਓ, ਕਦੀ ਸਿੱਖ ਭਾਈ ਆਪਣੇ ਅੰਦਰ ਝਾਤੀ ਮਾਰਨ, ਜਿਸ ਦਸਤਾਰ ਦਾ ਉਹ ਇੰਨਾ ਮਾਣ ਕਰਦੇ ਨੇ, ਕਿ ਅੱਜ ਉਸ ਮਾਣ ਨੂੰ ਉਹਨਾਂ ਨੇ ਆਪ ਆਪਣੇ ਕਿਰਦਾਰ ਦੇ ਰਾਹੀਂ ਕਾਇਮ ਰੱਖਿਆ ਹੋਇਆ ਹੈ? ਕੀ ਉਹ ਨੀਚ ਤੋਂ ਨੀਚ ਕੰਮ ਤਾਂ ਨਹੀਂ ਕਰਦੇ ਆ ਰਹੇ? ਦਸਤਾਰਾਂ ਵਾਲੇ ਚੋਰੀਆਂ, ਠੱਗੀਆਂ, ਰਿਸ਼ਵਤਖੋਰੀਆਂ, ਨਸ਼ੇ ਕਰਨੇ ਤੇ ਹੋਰ ਅਨੇਕਾਂ ਨੀਚ ਤੋਂ ਨੀਚ ਕੰਮ ਕਰਨੇ, ਪਰ ਦਸਤਾਰਾਂ ਦੀ ਵੀ ਬੰਨ੍ਹ ਕੇ ਸਿਰ ਤੇ ਰੱਖਣੀਆਂ, ਆਪਣੇ ਆਪ ਨੂੰ ਸਿੱਖ ਹੋਣ ਦਾ ਉਹ ਲਾਇਸੈਂਸ ਵੀ ਬਣਾਈ ਰੱਖਣਾ, ਆਪਣੇ ਆਪ ਨੂੰ ਆਖੀ ਜਾਣਾ ਅਸੀਂ ਦਸਤਾਰਧਾਰੀ ਹੁੰਦੇ ਹਾਂ, ਪਰ ਜਿਹੋ ਜਿਹੀ ਦਸਤਾਰ ਜੇ ਸਿਰ ਤੇ ਬੰਨ੍ਹੀ ਹੋਈ ਹੈ ਤਾਂ ਉਹਦੇ ਅਨੁਸਾਰ ਆਪਣਾ ਕਿਰਦਾਰ ਵੀ ਬਣਾਉਣਾ ਪਵੇਗਾ। ਸਤਿਗੁਰੂ ਫਰਮਾਨ ਕਰਦੇ ਨੇ ਗੁਰਬਾਣੀ ਵਿੱਚ, ਟੇਢੀ ਪਾਗ ਟੇਢੇ ਚਲੇ ਲਾਗੇ ਬੀਰੇ ਖਾਨ, ਭਉ ਭਗਤ ਸਿਉ ਕਾਜ ਨ ਕਛੂਐ ਮੇਰੋ ਕਾਮ ਦੀਵਾਨ। ਰਾਮ ਵਿਸਾਰਿਓ ਹੈ ਅਭਿਮਾਨ, ਕਨਕ ਕਾਮਨੀ ਮਹਾ ਸੁੰਦਰੀ ਪੇਖ ਪੇਖ ਸਚ ਮਾਨ। ਰਹਾਉ। ਲਾਲਚ ਝੂਠ ਵਿਕਾਰ ਮਹਾਮਦ ਇਹ ਬਿਧ ਔਧ ਬਿਹਾਨ। ਕਹਿ ਕਬੀਰ ਅੰਤ ਕੀ ਬੇਰ ਆਇ ਲਾਗੋ ਕਾਲ ਨਿਦਾਨ। ਕਹਿ ਕਬੀਰ ਅੰਤ ਕੀ ਬੇਰ ਆਇ ਲਾਗੋ ਕਾਲ ਨਿਦਾਨ। ਪੰਨਾ ਗਿਆਰਾਂ ਸੌ ਚੌਵੀ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।